80 ਰੁਪਏ ਫੁੱਟ ਤੋਂ ਦਰਵਾਜ਼ਾ ਸਟਾਰਟ ਹੋ ਕੇ ਇਹਦੀ ਕੋਈ ਲਿਮਟ ਨਹੀਂ ਹੈਗੀ ਜੀ, 850 ਰੁਪਏ ਤੱਕ ਜਾਂਦਾ ਹੈ ਦਰਵਾਜ਼ਾ।
ਠੀਕ ਹੈ ਵੀਰ। ਦੋਸਤੋ, ਸਾਗਵਾਨ ਦੇ ਦਰਵਾਜ਼ਿਆਂ ਦਾ ਬਹੁਤ ਹੀ ਵਧੀਆ ਕਨਸੈਪਟ ਤੁਹਾਡੇ ਲਈ ਲੈ ਕੇ ਆਏ ਹੋਏ ਆਂਗੇ ਤੇ ਵੀਰ ਹੋਰਾਂ ਨੇ ਬਹੁਤ ਵਧੀਆ ਡਿਜ਼ਾਈਨ ਤੇ ਰੇਟ ਜਿਹੜੇ ਇਸ ਵਾਰ ਰੱਖੇ ਹੋਏ ਆ।
ਇਸ ਵਾਰ ਆਪਾਂ ਲੈ ਕੇ ਆਏ ਆ ਮੇਨਲੀ ਮੇਨ ਸਾਗਵਾਨ ਦੇ ਡੋਰ, ਜਿਹੜੇ ਪਿਓਰ ਸੀਪੀ ਟੀਕ ਦੇ ਵਿੱਚ ਨੇ। ਜਿਹੜੀ ਬਲੈਕ ਕਲਰ ਦੀ ਤੁਹਾਨੂੰ ਇਹ ਦਿਖ ਰਹੀ ਹੈ, ਸਾਰੀ ਸਾਗਵਾਨ ਹੈ। ਜਿਹੜੇ ਵੀਰਾਂ ਨੂੰ ਸਾਗਵਾਨ ਦੀ ਪਹਿਚਾਣ ਹੈ, ਲੱਕੜੀ ਦੀ ਪਹਿਚਾਣ ਹੈ, ਉਹੀ ਦੱਸ ਸਕਦੇ ਨੇ ਵੀ ਕਿਹੜੀ ਸਾਗਵਾਨ। ਮੋਰਿੰਡੀ ਦਾ ਪੱਲਾ 200 ਰੁਪਏ ਤੋਂ ਸਟਾਰਟ ਹੋ ਜਾਂਦਾ ਹੈ। ਠੀਕ ਹੈ, ਸਿੰਗਲ ਸਾਈਡ ਡਿਜ਼ਾਈਨ, ਸਿੰਗਲ ਜਾਲੀ। ਇਸ ਤੋਂ ਬਾਅਦ ਜੇ double side design, double side ਜਾਲੀ, 250, 300 ਤੱਕ ਰੇਂਜ ਚਲੀ ਜਾਂਦੀ ਹੈ ਅਕੋਰਡਿੰਗ ਟੂ ਡਿਜ਼ਾਈਨ।
ਤੇ ਡਿਜ਼ਾਈਨ ਹੀ ਬੜੇ ਸੋਹਣੇ ਰੱਖੀ ਬੈਠੇ।
ਜੀ, ਡਿਜ਼ਾਈਨ ਇਹਦੇ ਵਿੱਚ ਆਪਣੇ ਕੋਲੇ 2000, 3000 ਪਲੱਸ ਡਿਜ਼ਾਈਨ ਮਿਲ ਜੂ। ਸ਼ੇਅਰ ਵਾਲਿਆਂ ਵਾਸਤੇ ਇਹ ਆਫਰ ਹੈ ਜੀ, ਜਿਹੜਾ ਸਾਡੇ ਤੋਂ ਦਰਵਾਜ਼ੇ ਲੈਣ ਆਏਗਾ, 5% ਦਾ ਕੈਸ਼ ਡਿਸਕਾਊਂਟ ਦਿੱਤਾ ਜਾਏਗਾ ਜੀ। ਬਾਕੀ ਡਿਲੀਵਰੀ ਦੇ ਵਿੱਚ ਵੀ ਉਹਦੀ ਹੈਲਪ ਕੀਤੀ ਜਾਏਗੀ, 50% ਡਿਲੀਵਰੀ ਸਾਡੇ ਵੱਲੋਂ ਹੋਏਗੀ। ਦੂਸਰਾ, ਜਿਹੜਾ ਬੰਦਾ ਦਰਵਾਜ਼ਾ ਨਹੀਂ ਵੀ ਲੈਣਾ ਚਾਹੁੰਦਾ, ਅਸੀਂ ਉਹਦੇ ਲਈ ਵੀ ਖਾਸ ਆਫਰ ਲੈ ਕੇ ਆਏ ਹਾਂ। ਪਹਿਲੇ 10 ਕਸਟਮਰ ਜੋ ਮੈਕਸਿਮਮ ਸ਼ੇਅਰਿੰਗ ਕਰਨਗੇ ਔਰ ਮੈਨੂੰ ਸਕਰੀਨਸ਼ਾਟ ਸੈਂਡ ਕਰਨਗੇ, ਉਹਨਾਂ ਲਈ ਕੈਸ਼ ਪ੍ਰਾਈਜ਼ ਨੇ ਜੀ 50,000 ਰੁਪਏ ਤੱਕ ਦੇ।
ਦੋਸਤੋ, ਸਾਗਵਾਨ ਦੇ ਦਰਵਾਜ਼ਿਆਂ ਦਾ ਬਹੁਤ ਹੀ ਵਧੀਆ ਕਨਸੈਪਟ ਤੁਹਾਡੇ ਲਈ ਲੈ ਕੇ ਆਏ ਹੋਏ ਆਂਗੇ ਤੇ ਵੀਰ ਹੋਰਾਂ ਨੇ ਬਹੁਤ ਵਧੀਆ ਡਿਜ਼ਾਈਨ ਤੇ ਰੇਟ ਜਿਹੜੇ ਇਸ ਵਾਰ ਰੱਖੇ ਹੋਏ ਹੈਗੇ। ਕਰਦੇ ਹਾਂ ਗੱਲਬਾਤ ਵੀਰ ਹੋਰਾਂ ਨਾਲ। ਵੀਰ ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ੍ਰੀ ਅਕਾਲ। ਸਾਰੇ ਤੁਹਾਡੇ ਦਰਸ਼ਕਾਂ ਨੂੰ ਵੀ ਜੇਬੀ ਵੱਲੋਂ ਮੇਰਾ ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਕੀ ਆਫਰ ਲਿਆ ਇਸ ਵਾਰ ਸਾਗਵਾਨ?
ਜੀ, ਇਸ ਵਾਰ ਆਪਾਂ ਲੈ ਕੇ ਆਏ ਹਾਂ ਮੇਨਲੀ ਮੇਨ ਸਾਗਵਾਨ ਦੇ ਡੋਰ, ਜਿਹੜੇ ਪਿਓਰ ਸੀਪੀ ਟੀਕ ਦੇ ਵਿੱਚ ਨੇ। ਜਿਹੜੀ ਬਲੈਕ ਕਲਰ ਦੀ ਤੁਹਾਨੂੰ ਇਹ ਦਿਖ ਰਹੀ ਹੈ, ਸਾਰੀ ਸਾਗਵਾਨ ਹੈ। ਜਿਹੜੇ ਵੀਰਾਂ ਨੂੰ ਸਾਗਵਾਨ ਦੀ ਪਹਿਚਾਣ ਹੈ, ਲੱਕੜੀ ਦੀ ਪਹਿਚਾਣ ਹੈ, ਉਹੀ ਦੱਸ ਸਕਦੇ ਨੇ ਵੀ ਕਿਹੜੀ ਸਾਗਵਾਨ। ਇਹ ਬਿਲਕੁਲ ਮਤਲਬ ਸੁਪੀਰੀਅਰ ਕੁਆਲਿਟੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸਾਗਵਾਨ ਯੂਜ਼ ਕੀਤੀ ਗਈ ਹੈ। ਸੀਪੀ ਟੀਕ ਇਹਨੂੰ ਕਹਿੰਦੇ ਨੇ ਜੀ। 550 ਰੁਪਏ ਦਾ ਓਨਲੀ ਸਕੁਅਰ ਫੁੱਟ ਦਾ ਇਹ ਦਰਵਾਜ਼ਾ ਹੈਗਾ, ਜਿਹਦੇ ਵਿੱਚ ਅੰਦਰ ਵੀ ਪੂਰੀ ਲੱਕੜ ਭਰੀ ਹੋਏਗੀ ਤੇ ਸਾਰੀ ਹੀ ਲੱਕੜ ਸਾਗਵਾਨ ਦਾ ਕੰਮ ਕੀਤਾ ਹੋਏਗਾ। ਇਹਦੇ ਵਿੱਚ ਵਨ ਸਾਈਡ ਡਿਜ਼ਾਈਨ ਹੋਏਗਾ ਤੁਹਾਡਾ।
ਤੇ ਵੀਰ ਜੀ, ਜੇ 550 ਕਿਸੇ ਨੇ ਨਾ ਅਫੋਰਡ ਕਰਨਾ ਹੋਵੇ ਪਰ ਲਵਾਉਣਾ ਸਾਗਵਾਨ ਹੋਵੇ, ਕੋਈ ਹੋਰ ਵੀ ਰੇਟ ਮਿਲ ਜਾਂਦਾ ਜੀ ਆਪਣੇ ਕੋਲ?
ਜੀ, ਸਾਗਵਾਨ ਦੇ ਹੋਰ ਰੇਟ ਮਿਲ ਜਾਣਗੇ। ਮਤਲਬ ਜਿਹਨੇ ਲਗਵਾਉਣਾ ਸਾਗਵਾਨ ਹੋਵੇ, ਫਿਰ ਪਲਾਈ ਦਾ ਕਨਸੈਪਟ ਆ ਜਾਂਦਾ ਜੀ 450 ਰੁਪਏ। ਇਹਦੇ ਵਿੱਚ ਪਲਾਈ ਭਰੀ ਜਾਂਦੀ ਹੈ ਜੀ, ਫਿਰ 450 ਰੁਪਏ ਆ ਜਾਏਗਾ ਜੀ ਸਾਗਵਾਨ ਦੇ ਵਿੱਚ ਹੀ।
ਜੇ ਹੋਰ ਘੱਟ ਕਹੀਏ ਆਪਾਂ?
ਹੋਰ ਘੱਟ ਕਰੀਏ ਜੀ, ਫਿਰ ਆਪਣੇ ਕੋਲੇ ਇਹ ਆ ਗਿਆ ਜੀ ਜਰਮਨ ਪਾਈਨ ਦੇ ਵਿੱਚ 3D design ਹੈ ਜੀ, ਜੋ ਮਰਜ਼ੀ ਬੰਦਾ ਆਪਣਾ ਡਿਜ਼ਾਈਨ ਬਣਾ ਸਕਦਾ, 350 ਰੁਪਏ ਸਕੁਅਰ ਫੁੱਟ ਦੇ ਵਿੱਚ ਜੀ। ਜੀ।
ਤੇ ਵੀਰ ਜੀ, ਇਹ ਤੋਂ ਵੀ ਘੱਟ ਕੋਈ ਰੇਟ ਮਿਲ ਜਾਣਾ? ਜਿਵੇਂ ਮਾਰਕੀਟ 'ਚ ਰੌਲਾ ਪਾਉਂਦੇ ਆ ਵੀ ਬਹੁਤ ਘੱਟ ਰੇਟ ਮਿਲਦੇ
ਜੀ, ਇਹ ਤੋਂ ਵੀ ਘੱਟ ਰੇਟ ਮਿਲ ਜੂਗਾ, 250 ਰੁਪਏ ਸਕੁਅਰ ਫੁੱਟ। ਉਹਦੇ ਵਿੱਚ ਵੀ ਸਾਰੀ ਲੱਕੜ ਹੋਏਗੀ। ਦਿੱਲਾ ਕਨਸੈਪਟ ਜਿਹਨੂੰ ਆਪਾਂ ਕਹਿੰਦੇ ਹਾਂ, ਹੈਂਡਮੇਡ ਕਨਸੈਪਟ ਹੋ ਜਾਏਗਾ 250 ਰੁਪਏ ਸਕੁਅਰ ਫੁੱਟ ਜੀ।
250 ਤੱਕ ਆਪਾਂ ਜੇ ਕਹੀਏ, ਆਪਾਂ ਨੂੰ ਰੇਟ ਇੱਥੋਂ ਸਾਗਵਾਨ ਦੇ ਮਿਲ ਜਾਂਦੇ ਆ?
ਨਹੀਂ, ਇਹਨੂੰ ਇਹ ਜਰਮਨ ਪਾਈਨ ਦੇ ਰੇਟ ਨੇ ਜੀ। ਸਾਗਵਾਨ ਦੇ ਰੇਟ ਆਪਣੇ ਸ਼ੁਰੂ ਹੁੰਦੇ ਨੇ 450 ਰੁਪਏ ਸਕੁਅਰ ਫੁੱਟ ਤੋਂ ਜੀ।
ਠੀਕ ਹੈ।
ਇਹ ਜਰਮਨ ਪਾਈਨ ਦੇ ਰੇਟ ਨੇ 200, 350 ਰੁਪਿਆ, 250 ਰੁਪਿਆ। ਜੇ 250 ਤੋਂ ਵੀ ਬੰਦੇ ਨੇ ਸਸਤਾ ਲੈਣਾ ਹੋਵੇ ਤਾਂ ਆਪਾਂ ਉਹ ਵੀ ਦੇ ਦਾਂਗੇ 150 ਰੁਪਿਆ। ਉਹਦੇ ਵਿੱਚ ਕੀ ਹੈ, ਪਲਾਈ ਪੈ ਜਾਏਗੀ ਦੋਨੇ ਸਾਈਡਸ ਤੇ। ਉਹ ਪਲਾਈ ਵਾਲਾ ਕਨਸੈਪਟ ਜਿਵੇਂ ਆਪਾਂ ਨੇ ਆਪ ਤੁਸੀਂ ਦੇਖਿਆ ਹੋਊਗਾ ਘਰਾਂ 'ਚ ਲੱਗਿਆ ਹੁੰਦਾ, ਫਿਰ ਉਹ ਕਨਸੈਪਟ ਆ ਜਾਏਗਾ, ਉਹ 150 ਰੁਪਿਆ ਸਕੁਅਰ ਫੁੱਟ ਦੇ ਵਿੱਚ ਆ ਜਾਏਗਾ।
ਤੇ ਫਿਰ ਉਹ ਤੇ ਪੇਂਟ ਪਾਲਿਸ਼ ਵਗੈਰਾ ਹੋ ਜਾਂਦੀ ਹੈ?
ਹਾਂਜੀ, ਬਿਲਕੁਲ ਪੇਂਟ ਪਾਲਿਸ਼ ਹੁੰਦੀ ਹੈ ਜੀ। ਜਰਮਨ ਪਾਈਨ ਦੀ ਲੱਕੜ ਹੈ, ਬਿਲਕੁਲ ਇਹਨੂੰ ਟਰੀਟ ਕੀਤਾ ਹੋਇਆ ਹੈ, ਇਹਨੂੰ ਬਿਲਕੁਲ ਸੁਕਾਇਆ ਹੋਇਆ ਚੈਂਬਰਾਂ ਦੇ ਵਿੱਚ। ਹਰ ਤਰ੍ਹਾਂ ਦੀ ਗਾਰੰਟੀ ਹੈ, ਬਿਲਕੁਲ ਸੁੱਕੀ ਲੱਕੜ ਹੋਏਗੀ ਜੀ, ਪਿਓਰ ਲੱਕੜ ਹੋਏਗੀ ਔਰ ਜਰਮਨ ਪਾਈਨ ਕਿਹਾ ਤਾਂ ਜਰਮਨ ਦੀ ਹੀ ਹੋਏਗੀ। ਓਰੀਜਨਲ ਬਿੱਲ ਦਿੱਤਾ ਜਾਏਗਾ ਜਿਹਦੇ ਚ ਮੈਂਸ਼ਨ ਹੋਏਗਾ ਲੱਕੜ ਦੀ ਸਾਰੀ ਡਿਸਕ੍ਰਿਪਸ਼ਨ, ਜਰਮਨ ਪਾਈਨ ਹੈ ਜਾਂ ਕਿਹੜੀ ਹੈ।
ਤੇ ਗਾਰੰਟੀ ਵਾਰੰਟੀ ਵੀਰ ਜੀ ਕਿੰਨੀ ਰਹਿੰਦੀ ਹੈ ਜੀ?
ਗਾਰੰਟੀ ਲਾਈਫ ਟਾਈਮ ਹੀ ਹੁੰਦੀ ਹੈ ਜੀ, ਲੱਕੜ ਨੂੰ ਕੁਝ ਨਹੀਂ ਹੁੰਦਾ। ਗਾਰੰਟੀ ਇਹਦੇ ਵਿੱਚ ਇਹ ਹੈ ਜੀ ਵੀ ਓਰੀਜਨਲ ਲੱਕੜ ਹੈ, 100% ਸੁੱਕੀ ਹੈ। ਅਸੀਂ ਬਿਲਕੁਲ ਜਿਹੜੇ ਬੰਦੇ ਨੇ ਟੈਸਟ ਕਰਨਾ ਹੋਵੇ, ਆਪਾਂ ਇਸ ਨੂੰ ਟੈਸਟ ਵੀ ਕਰਵਾ ਸਕਦੇ ਹਾਂ।
ਠੀਕ ਹੈ, ਡਿਜ਼ਾਈਨ ਜਿੰਨੇ ਮਰਜ਼ੀ?
ਜੀ, ਡਿਜ਼ਾਈਨ ਜਿੰਨੇ ਮਰਜ਼ੀ ਬਣਵਾ ਲੇ ਬੰਦਾ, ਡਿਜ਼ਾਈਨ ਅਨਲਿਮਟਿਡ ਨੇ ਸਾਡੇ ਕੋਲੇ, 2000 ਪਲੱਸ ਡਿਜ਼ਾਈਨ ਹੈਗਾ ਹੈ। ਬਾਕੀ ਜੇ ਹੋਰ ਵੀ ਬੰਦੇ ਨੇ ਕੋਈ ਆਪਣਾ ਵੀ ਡਿਜ਼ਾਈਨ ਲੈ ਕੇ ਆਵੇ, ਉਹ ਵੀ ਅਸੀਂ ਬਣਾ ਦਾਂਗੇ ਜੀ।
ਵੀਰ ਜੀ, ਤੁਸੀਂ ਸਾਗਵਾਨ ਵਾਲੇ ਦਰਵਾਜ਼ੇ ਦਿਖਾਤੇ ਹਨਾ, ਕਈਆਂ ਦਾ ਬਜਟ ਬਹੁਤ ਘੱਟ ਹੁੰਦਾ ਤੇ ਉਹ ਕਸਟਮਰ ਲਈ ਤੁਸੀਂ ਕੀ ਲੈ ਕੇ ਆਏ ਹੋਏ ਜੀ?
ਉਸ ਕਸਟਮਰ ਲਈ ਵੀ ਉਹਨੂੰ ਖਾਲੀ ਨਹੀਂ ਜਾਣ ਦਿੱਤਾ ਜਾਊਗਾ ਜੀ, ਕਿਉਂਕਿ ਇਹ ਸਾਗਵਾਨ ਦੇ ਵਿੱਚ ਬਣਿਆ ਹੈ, ਇਹ ਕਿਸੇ ਵੀ ਵੁੱਡ ਦੇ ਵਿੱਚ ਬਣ ਸਕਦਾ ਹੈ। ਮੇਨਲੀ ਜੇ ਕਸਟਮਰ ਨੇ ਆਪਣੇ ਬਜਟ ਦੇ ਅਕੋਰਡਿੰਗ ਬਣਾਉਣੇ ਆ, ਅਸੀਂ ਇਹਨੂੰ ਪਾਈਨ ਵੁੱਡ 'ਚ ਬਣਾ ਦਾਂਗੇ, ਜੋ ਕਿ ਬਿਹਤਰ ਹੈ। ਹਿਮਾਚਲ ਦੇ ਵਿੱਚ, ਆਲ ਹਿਮਾਚਲ ਦੇ ਵਿੱਚ ਯੂਜ਼ ਹੁੰਦੀ ਹੈ। ਇਹ ਪਾਈਨ ਵੁੱਡ ਤੇ ਡਿਜ਼ਾਈਨ ਬਣਿਆ ਹੋਇਆ ਹੈ। ਇਹ ਵਾਲਾ ਡਿਜ਼ਾਈਨ ਹੈ, ਪਾਈਨ ਵੁੱਡ ਤੇ ਬਣਿਆ ਹੋਇਆ, ਪੋਲਿਸ਼ ਕੀਤੀ ਹੋਈ ਹੈ ਇਹਦੇ ਤੇ ਡਿਜ਼ਾਈਨ ਬਣਾ ਕੇ। ਇਹ ਵੀ ਲਾਈਫ ਟਾਈਮ ਕਿਤੇ ਜਾਣ ਵਾਲਾ ਪ੍ਰੋਡਕਟ ਹੈ ਨਹੀਂ। 250 ਰੁਪਏ ਸਕੁਅਰ ਫੁੱਟ ਹੈ। ਬਾਕੀ ਜੇ ਕਿਸੇ ਨੇ ਹੋਰ ਡਿਜ਼ਾਈਨ ਜਾਂ ਹੋਰ ਵੀ ਕੋਈ ਨੌਲੇਜ ਲੈਣੀ ਹੋਵੇ, ਸਾਡੇ ਪੇਜ ਨੂੰ J&B ਦੇ ਨੂੰ ਸਬਸਕ੍ਰਾਈਬ ਕਰ ਸਕਦਾ ਹੈ, ਲਾਈਕ ਕਰ ਸਕਦਾ ਹੈ। ਅਦਰਵਾਈਜ਼ ਜੋ ਸਕਰੀਨ ਤੇ ਨੰਬਰ ਦਿੱਤੇ ਗਏ ਨੇ, ਉਹਨਾਂ ਤੇ ਆਪਣਾ WhatsApp ਕਰਕੇ ਸਾਨੂੰ ਆਪਣੀ ਜੋ ਵੀ ਉਹਦਾ ਐਸਟੀਮੇਟ ਹੈਗਾ ਡੋਰਸ ਦਾ, ਉਹ ਬਣਵਾ ਸਕਦਾ ਹੈ। ਕੋਈ ਵੀ ਇਨਫੋਰਮੇਸ਼ਨ ਨਵੀਂ ਲੈਣੀ ਹੈ ਤਾਂ ਉਹ ਨੰਬਰਸ ਦੇ ਜ਼ਰੀਏ ਬਿਲਕੁਲ ਕੰਟੈਕਟ ਕਰ ਸਕਦਾ ਹੈ।
ਕਿੰਨੇ ਤੋਂ ਸ਼ੁਰੂ ਹੋ ਜਾਂਦਾ ਵੀਰ ਜੀ, ਉਹੀ ਆਪਣਾ ਮਿਨੀਮਮ ਪ੍ਰਾਈਸ ਤੇ ਮੈਕਸਿਮਮ ਪ੍ਰਾਈਸ ਦੀ ਗੱਲ?
ਮਿਨੀਮਮ ਪ੍ਰਾਈਸ ਦੀ ਗੱਲ ਕਰੀਏ, ਜੇ ਆਪਾਂ ਫਲੱਸ਼ ਡੋਰ ਦੀ ਗੱਲ ਕਰੀਏ ਜੀ, ਜਿਵੇਂ JB ਦਾ ਫਲੱਸ਼ ਡੋਰ ਹੈਗਾ, 80 ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੋ ਜਾਊਗਾ ਇਹ।
ਠੀਕ ਹੈ ਜੀ।
80 ਰੁਪਏ ਫੁੱਟ ਤੋਂ ਦਰਵਾਜ਼ਾ ਸਟਾਰਟ ਹੋ ਕੇ ਇਹਦੀ ਕੋਈ ਲਿਮਟ ਨਹੀਂ ਹੈਗੀ ਜੀ, 850 ਰੁਪਏ ਤੱਕ ਜਾਂਦਾ ਹੈ ਦਰਵਾਜ਼ਾ।
ਠੀਕ ਹੈ ਵੀਰ ਜੀ, ਠੀਕ।
ਤੇ ਬਾਕੀ ਜੇ ਆਪਾਂ ਨਾਰਮਲ ਰੇਂਜ ਲਗਾ ਲਈਏ ਤਾਂ 150 ਰੁਪਏ, 200 ਰੁਪਏ ਸਕੁਅਰ ਫੁੱਟ ਦਾ ਜੋ ਨਾਰਮਲ ਪ੍ਰਾਈਸ ਹੈਗਾ, ਆਮ 99% ਇਹੀ ਸੇਲ ਹੁੰਦੀ।
ਤੇ ਡਿਲੀਵਰੀ ਕਿੱਥੇ ਕਿੱਥੇ ਕਰ ਦਿੰਦੇ ਜੀ?
ਡਿਲੀਵਰੀ ਆਲ ਇੰਡੀਆ ਹੀ ਹੈਗੀ ਹੈ, ਬਟ ਜੋ ਡਿਲੀਵਰੀ ਦਾ ਚਾਰਜਸ ਐਕਸਟਰਾ ਹੋਏਗਾ, 200 ਤੋਂ 300 ਰੁਪਏ ਇੱਕ ਡੋਰ ਦਾ ਚਾਰਜ ਪੈਣ ਵਾਲਾ ਹੈ। ਆਲ ਇੰਡੀਆ ਸਾਡੇ ਤੋਂ ਡਿਲੀਵਰੀ ਕਿਤੇ ਵੀ ਲੈ ਸਕਦਾ ਬੰਦਾ।
ਜੇ ਕਿਸੇ ਨੇ ਆਨਲਾਈਨ ਹੀ ਆਰਡਰ ਕਰਨੇ ਹੋਣ, ਮਤਲਬ ਇੱਥੇ ਨਾ ਵੀ ਆ ਸਕੇ, ਫਿਰ ਵੀ ਹੋ ਜਾਂਦੇ ਜੀ?
ਜੀ ਬਿਲਕੁਲ, ਸਾਡੇ ਨਾਲ ਜੋ ਨੰਬਰ ਚੱਲ ਰਹੇ ਨੇ ਉਹਨਾਂ ਤੇ WhatsApp ਕਰੇ ਜਾਂ ਸਾਡੇ ਪੇਜ ਤੇ ਜੋ ਵੀ ਕਮੈਂਟ ਵਗੈਰਾ ਕਰੇ ਤਾਂ ਉਹ ਆਪਣੇ ਸਾਈਜ਼ ਵਗੈਰਾ ਭੇਜੇ, ਅਸੀਂ ਉਹਨਾਂ ਨੂੰ ਕੋਟੇਸ਼ਨ ਬਣਾ ਕੇ ਭੇਜਾਂਗੇ, ਤਾਂ ਆਪਣੀ ਜੋ ਵੀ ਪੇਮੈਂਟ ਕਰਵਾ ਕੇ ਸਾਡੇ ਤੋਂ ਡਿਲੀਵਰੀ ਜਿੱਥੇ ਮਰਜ਼ੀ ਲੈ ਸਕਦਾ, ਕੋਈ
ਹੁਣ ਦੋਸਤੋ, ਤੁਹਾਨੂੰ ਜੀਰਕਪੁਰ ਆਉਣ ਦੀ ਜ਼ਰੂਰਤ ਵੀ ਨਹੀਂ ਹੈਗੀ। ਜੇ ਤੁਸੀਂ ਦੂਰ ਤੋਂ ਬੈਠੇ ਵੀ ਦੇਖਦੇ ਹੋ ਤਾਂ ਵੀਰ ਹੋਰਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਤੁਹਾਨੂੰ ਆਨਲਾਈਨ ਹੀ ਸਾਰੇ ਡਿਜ਼ਾਈਨ ਮਿਲ ਜਾਣਗੇ ਤੇ ਤੁਹਾਨੂੰ ਤੁਹਾਡੇ ਸਾਈਜ਼ ਦੇ ਹਿਸਾਬ ਨਾਲ ਦਰਵਾਜ਼ੇ ਬਣ ਕੇ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਤੇ ਨਾ ਤੁਹਾਨੂੰ ਕੋਈ ਘਰੇ ਮਿਸਤਰੀ ਲਾਉਣ ਦੀ ਜ਼ਰੂਰਤ ਹੈਗੀ ਆ, ਨਾ ਹੀ ਤੁਹਾਨੂੰ ਵੱਖ-ਵੱਖ ਬ੍ਰਾਂਚਾਂ ਦੇ ਵਿੱਚ ਜਾ ਕੇ ਦਰਵਾਜ਼ੇ ਵੇਖਣ ਦੀ ਜ਼ਰੂਰਤ ਆ, ਵੀ ਮੈਨੂਅਲੀ ਵਿਜ਼ਿਟ ਕਰਨ ਦੀ ਜ਼ਰੂਰਤ ਆ, ਹਨਾ। ਤੇ ਹੁਣ ਤੁਹਾਡੀਆਂ ਸਾਰੀਆਂ ਪ੍ਰੋਬਲਮਾਂ ਦਾ ਹੱਲ ਇੱਥੇ ਹੋ ਜਾਣਾ ਤੇ ਨੰਬਰ ਸਕਰੀਨ ਤੇ ਚੱਲਦੇ ਪਏ ਕਿ ਤੁਸੀਂ ਹੁਣੇ ਕਾਲ ਕਰਕੇ ਆਪਣਾ ਆਰਡਰ ਕਰ ਸਕਦੇ ਹੋ। ਦੋਸਤੋ, ਜੀਰਕਪੁਰ ਵਾਲੇ ਵੀਰ ਜੇਬੀ ਗਰੁੱਪ ਵਾਲੇ ਜਾਲੀ ਵਾਲੇ ਪੱਲਿਆਂ ਤੇ ਵੀ ਬਹੁਤ ਵੱਡੇ ਆਫਰ ਲੈ ਕੇ ਆਏ, ਜਿੱਥੇ ਤੁਹਾਨੂੰ ਡਿਜ਼ਾਈਨ ਇੰਨੇ ਵਧੀਆ ਮਿਲ ਜਾਣੇ ਤੇ ਡਿਜ਼ਾਈਨ ਦੇ ਨਾਲ ਜਿਹੜੇ ਰੇਟ ਮਿਲਣੇ ਆ, ਮੈਨੂੰ ਲੱਗਦਾ ਵੀ ਪੂਰੇ ਇੰਡੀਆ ਚੋਂ ਨਹੀਂ ਮਿਲਣੇ। ਵੀਰੇ, ਨਾਲ ਨਾਲ ਡਿਜ਼ਾਈਨ ਵੀ ਦਿਖਾਓ ਤੇ ਰੇਟ ਵੀ ਸਾਨੂੰ ਦੱਸੀ ਚੱਲੋ ਜੀ।
ਪਹਿਲਾਂ ਤਾਂ ਮੈਂ ਸਿਰਫ ਇਹ ਕਲੀਅਰ ਕਰਦਾ ਜੀ, ਇਹ ਲੱਕੜ ਹੈਗੀ ਹੈ ਸਾਗਵਾਨ ਦੀ ਹੈਗੀ ਹੈ ਜੀ, ਇਹ ਵੀ ਸਾਗਵਾਨ ਹੈ।
ਇਹ ਜਰਮਨ ਪਾਈਨ ਹੈ ਜੀ, ਜਰਮਨ ਪਾਈਨ ਹੈ, ਮਤਲਬ ਵੱਖਰੋ ਵੱਖਰੀ ਤਿੰਨ ਚਾਰ ਤਰ੍ਹਾਂ ਦੀ ਲੱਕੜ ਜੋ ਆਪਣੇ ਕੋਲੋਂ ਮਿਲ ਜਾਂਦੀ ਹੈ।
ਹਾਂਜੀ ਵੀਰ ਜੀ।
ਠੀਕ ਹੈ, ਇਹਦੇ ਵਿੱਚ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ 150 ਰੁਪਏ ਫੁੱਟ ਤੋਂ ਜਰਮਨ ਪਾਈਨ ਦੇ ਵਿੱਚ ਦਰਵਾਜ਼ਾ ਸਟਾਰਟ ਹੋ ਜਾਂਦਾ ਹੈ।
ਹਾਂਜੀ।
ਠੀਕ ਹੈ, ਉਹਦੇ ਵਿੱਚ ਫਿਰ ਅੱਗੇ ਜਿਵੇਂ ਜਿਵੇਂ ਆਪਾਂ ਮਿੱਠਾ ਪਾਉਂਦੇ ਜਾਵਾਂਗੇ, ਡਬਲ ਜਾਲੀ ਲਗਵਾ ਲਈ, ਸਟੀਲ ਲਗਵਾ ਲਿਆ, ਹੈਵੀ ਡਿਜ਼ਾਈਨ ਕਰਵਾ ਲਿਆ, ਦੋਨੇ ਸਾਈਡ ਡਿਜ਼ਾਈਨ ਕਰਵਾ ਲਿਆ, ਉਸ ਹਿਸਾਬ ਨਾਲ ਉਹਦੇ ਰੇਟ ਵੱਧਦੇ ਘਟਦੇ ਰਹਿੰਦੇ ਨੇ।
ਹਾਂਜੀ। ਹਾਂਜੀ।
ਇਹ 450 ਰੁਪਏ ਸੁਕੇਅਰ ਫੁੱਟ ਦੇ ਵਿੱਚ ਹੈ, ਸਾਗਵਾਨ ਦੀ ਪਿਓਰ ਲੱਕੜ ਹੋਏਗੀ, ਪਿੱਛੇ ਪ੍ਰੋਪਰ ਸਪੋਰਟ ਪਾਈ ਹੋਏਗੀ, ਡਬਲ ਜਾਲੀ ਹੋਏਗੀ, ਪਿੱਛੇ ਪ੍ਰੋਪਰ ਸਪੋਰਟ ਹੋਏਗੀ ਜੀ। ਠੀਕ ਹੈ ਜੀ, ਪਿਓਰ ਓਰੀਜਨਲ ਸਾਗਵਾਨ ਦੇ ਵਿੱਚ ਹੈ। ਇਸ ਤਰ੍ਹਾਂ ਨਹੀਂ ਹੈ ਵੀ ਆਪਣਾ ਦੂਸਰੇ ਤਰ੍ਹਾਂ ਦੀ ਤਰ੍ਹਾਂ ਵੀ ਸਿੱਧੀ ਲੱਕੜ ਲਈ ਕੱਟਤੀ ਤੇ ਦਰਵਾਜ਼ਾ ਬਣਾਤਾ।
ਹਾਂਜੀ।
ਬਕਾਇਦਾ ਤੁਹਾਨੂੰ ਦਿਖਾਵਾਂਗੇ, ਚੈਂਬਰ ਹੁੰਦਾ ਹੈ, ਚੈਂਬਰ ਹੁੰਦਾ ਜੀ ਪਲਾਂਟ ਦੇ ਵਿੱਚ 5 ਦਿਨਾਂ ਦਾ ਪ੍ਰੋਸੈਸ ਹੁੰਦਾ ਚੈਂਬਰਿੰਗ ਦਾ, ਤੇ ਇਹ ਤੋਂ ਬਾਅਦ ਇਹ ਚੈੱਕ ਹੁੰਦਾ ਕਿੰਨੀ ਇਹਦੇ ਅੰਦਰ ਮੋਇਸਚਰ ਹੈਗਾ, ਉਸ ਤੋਂ ਬਾਅਦ ਜਾ ਕੇ ਕਿਤੇ ਦਰਵਾਜ਼ਾ ਇਹ ਆਪਾਂ ਤਿਆਰ ਕਰਦੇ ਹਾਂ ਜੀ।
ਠੀਕ। ਜਾਣੀ ਇਹ ਆ ਵੀ ਜਦੋਂ ਤੁਹਾਡੇ ਕੋਲੋਂ ਤਿਆਰ ਹੋ ਕੇ ਚੱਲ ਗਿਆ, ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆਣੀ, ਜਿਵੇਂ ਟੇਢੇ ਵਿੰਗੇ ਹੋ ਜਾਂਦੇ ਆ ਜਾਂ ਕੋਈ ਲੱਕੜ ਖਰਾਬ ਹੋ ਜਾਂਦੀ ਹੈ ਨਾ।
ਬਿਲਕੁਲ ਤੁਹਾਡਾ ਸਾਡੇ ਕੋਲੋਂ 100% ਸੁੱਕੀ ਜਾਏਗੀ ਜੀ। ਇਹਦੇ ਵਿੱਚ ਇਹ ਬੰਦਾ ਰਿਟਰਨ ਚ ਲਏਗਾ, ਅਸੀਂ ਰਿਟਰਨ ਚ ਵੀ ਦੇਵਾਂਗੇ। ਸਾਡੀ ਜੋ ਲੱਕੜ ਹੋਏਗੀ 100% ਓਰੀਜਨਲ ਔਰ ਸੁੱਕੀ ਹੋਏਗੀ। ਬਸ ਇਹ ਕੀ ਹੈ, ਬੰਦੇ ਨੇ ਜਾਣ ਸਾਰ ਇਹਦੇ ਤੇ ਪੇਂਟ ਪਾਲਿਸ਼ ਕਰਵਾ ਦੇਣਾ ਹੈ, ਕਿਉਂਕਿ ਜ਼ਿਆਦਾ ਟਾਈਮ ਕਈ ਵਾਰ ਧੁੱਪ ਲੱਗਦੀ ਰਹਿੰਦੀ ਹੈ ਇਦਾਂ ਹੀ ਕੋਰੀ ਚੀਜ਼ ਨੂੰ, ਜਾਂ ਇਹਦੇ ਤੇ ਮੀਂਹ ਪੈਂਦਾ ਰਿਹਾ, ਫਿਰ ਟਾਈਮ ਪੈਣ ਦੇ ਨਾਲ ਪ੍ਰੋਬਲਮ ਆ ਸਕਦੀ ਹੈ।
ਹਾਂਜੀ। ਹਾਂਜੀ। ਜਾਣੀ
ਅਦਰਵਾਈਜ਼ ਸਾਡੇ ਕੋਲੋਂ ਜਦੋਂ ਵੀ ਜਾਏਗੀ ਸੁੱਕੀ ਜਾਏਗੀ 100%, ਜਾਂਦੇ ਹੀ ਪੇਂਟ ਪਾਲਿਸ਼ ਬੰਦਾ ਕਰਵਾ ਦੇ, ਕੋਈ ਦਿੱਕਤ ਨਹੀਂ ਆਏਗੀ।
ਵੈਸੇ ਜ਼ਿਆਦਾਤਰ ਵੀਰ ਜੀ ਜਾਲੀ ਵਾਲੇ ਪੱਲਿਆਂ ਤੇ ਮੈਂ ਅੱਜ ਤੱਕ ਸੁਣਿਆ ਨਹੀਂ ਵੀ ਕੋਈ ਗਾਰੰਟੀ ਦਿੰਦਾ ਹੋਣਾ ਜੀ।
ਨਹੀਂ, ਗਾਰੰਟੀ ਇਹੀ ਹੈ ਜੀ, ਓਰੀਜਨਲ ਲੱਕੜ ਹੈ ਜੀ ਆਪਣੀ, ਜੇਬੀ ਵਾਲੇ ਦੇਣਗੇ ਤੁਹਾਨੂੰ ਗਾਰੰਟੀ ਓਰੀਜਨਲ ਦੀ ਤੇ ਸੁੱਕੀ ਦੀ, ਬਿਲਕੁਲ 100%।
ਸੁੱਕੀ ਦੀ। ਠੀਕ ਹੈ ਵੀਰ ਜੀ।
ਜੀ।
ਜੇ ਕਿਸੇ ਨੇ ਸਾਗਵਾਨ ਤੋਂ ਇਲਾਵਾ ਕੋਈ ਹੋਰ ਲੱਕੜ ਲਵਾਉਣੀ ਹੋਵੇ, ਹਨਾ?
ਸਾਗਵਾਨ ਤੋਂ ਇਲਾਵਾ ਮਰਿੰਡੀ ਹੁੰਦੀ ਹੈ ਜੀ, ਪਾਈਨ ਹੁੰਦੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ, ਪਾਈਨ ਦਾ ਰੇਟ 150 ਰੁਪਏ ਤੋਂ ਸਿੰਗਲ ਜਾਲੀ, ਸਿੰਗਲ ਸਾਈਡ ਡਿਜ਼ਾਈਨ 150 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਹਾਂਜੀ।
ਇਸ ਤੋਂ ਬਾਅਦ 200 ਡਬਲ ਜਾਲੀ, 250 ਦੋਨੇ ਸਾਈਡ ਤੇ ਡਿਜ਼ਾਈਨ, ਹੈਵੀ ਡਿਜ਼ਾਈਨ, ਇਸ ਤਰ੍ਹਾਂ ਹੀ ਫਿਰ ਮਰਿੰਡੀ ਆ ਜਾਂਦੀ ਹੈ ਜੀ। ਮਰਿੰਡੀ ਦਾ ਪੱਲਾ 200 ਰੁਪਏ ਤੋਂ ਸਟਾਰਟ ਹੋ ਜਾਂਦਾ ਹੈ।
ਹਾਂਜੀ।
ਠੀਕ ਹੈ, ਸਿੰਗਲ ਸਾਈਡ ਡਿਜ਼ਾਈਨ, ਸਿੰਗਲ ਜਾਲੀ। ਇਸ ਤੋਂ ਬਾਅਦ ਜੇ double side design, double side ਜਾਲੀ, 250 300 ਤੱਕ ਰੇਂਜ ਚਲੀ ਜਾਂਦੀ ਹੈ ਅਕੋਰਡਿੰਗ ਟੂ ਡਿਜ਼ਾਈਨ।
ਤੇ ਡਿਜ਼ਾਈਨ ਹੀ ਬੜੇ ਸੋਹਣੇ ਰੱਖੀ ਬੈਠੇ ਹੋ ਤੁਸੀਂ ਤਾਂ।
ਜੀ। ਡਿਜ਼ਾਈਨ ਇਹਦੇ ਵਿੱਚ ਆਪਣੇ ਕੋਲੇ 2000 3000 ਪਲੱਸ ਡਿਜ਼ਾਈਨ ਮਿਲ ਜੂਗਾ ਅਵੇਲੇਬਲ, ਕੋਈ ਦਿੱਕਤ ਨਹੀਂ ਹੈ ਜੀ।
2000 3000 ਬਣਾਉਂਦੇ ਕਿਵੇਂ ਹੋ ਵੀਰ ਜੀ? ਮੈਂ ਤਾਂ 2-3 ਹਜ਼ਾਰ ਸੋਚ ਹੀ ਨਹੀਂ ਸਕਦੀ।
ਜੀ ਤੁਹਾਨੂੰ ਹੁਣ ਦਿਖਾਵਾਂਗੇ ਸਟੈਪ ਬਾਈ ਸਟੈਪ, ਫੈਕਟਰੀ ਵੀ ਦਿਖਾਵਾਂਗੇ ਤੁਹਾਨੂੰ, ਦਿਖਾਵਾਂਗੇ ਆਪਣਾ ਪਲਾਂਟ ਕਿੱਥੇ ਹੈ, ਕਿਵੇਂ ਮੈਨੂਫੈਕਚਰਿੰਗ ਹੁੰਦੀ ਹੈ, ਕਿਵੇਂ ਬਣਦੇ ਨੇ ਇਹ।
ਹਾਂਜੀ।
ਇੱਕ ਦਿਨ ਚ ਆਪਣਾ 200 250 ਦਰਵਾਜ਼ਾ ਆਪਾਂ ਬਣਾ ਦਿੰਦੇ ਹਾਂ ਜੀ।
ਇੱਕ ਦਿਨ ਚ ਹੀ?
ਜੀ, ਇੱਕ ਦਿਨ ਚ 200 ਤੋਂ 250 ਦਰਵਾਜ਼ਾ ਪੀਸ ਬਣ ਜਾਂਦਾ ਜੀ ਆਪਣੇ ਕੋਲੇ।
ਸਾਨੂੰ ਜ਼ਿਆਦਾਤਰ ਕੰਪਲੇਂਟ ਰਹਿੰਦੀ ਆ ਵੀ ਡਿਲੀਵਰੀ ਬੜੀ ਲੇਟ ਹੁੰਦੀ ਆ, ਫਿਰ ਤਾਂ ਮੈਨੂੰ ਲੱਗਦਾ ਵੀ ਤੁਹਾਡੇ ਵੱਲੋਂ ਤਾਂ ਇਹ ਕੰਪਲੇਂਟ ਆਣੀ ਨਹੀਂ ਆ।
ਜੀ। ਕੰਪਲੇਂਟ ਦੇਖੋ, ਵੈਸੇ ਤਾਂ ਅਸੀਂ ਮੈਕਸਿਮਮ ਟਾਈਮ ਲੈ ਕੇ ਚੱਲਦੇ ਹਾਂ ਕਸਟਮਰ ਤੋਂ 20 ਤੋਂ 25 ਦਿਨ ਜੋ ਸਾਡਾ ਆਰਡਰ ਦਾ ਟਾਈਮ ਹੁੰਦਾ ਇੱਕ ਵਾਰੀ, ਕਿਉਂਕਿ ਕਸਟਮਰ ਉਸੇ ਹਿਸਾਬ ਨਾਲ ਹੀ ਸਾਡੇ ਕੋਲੇ ਆਵੇ।
ਹਾਂਜੀ। ਹਾਂਜੀ।
ਅਦਰਵਾਈਜ਼ ਰੈਡੀ ਟੂ ਯੂਜ਼ ਵੀ ਹੁੰਦਾ ਸਾਡੇ ਕੋਲੇ, ਮਤਲਬ ਜੇ ਕਸਟਮਰ ਨੇ ਕਹਿੰਦਾ ਅੱਜ ਹੀ ਲੈ ਕੇ ਜਾਣਾ, ਫਿਰ ਸਾਡੇ ਕੋਲੇ ਰੈਡੀ ਕੀਤਾ ਪਿਆ ਹੁੰਦਾ, ਉਹਦੇ ਵਿੱਚੋਂ ਚੁਆਇਸ ਕਰਕੇ ਬੰਦਾ ਆਪਣਾ ਲੈ ਕੇ ਜਾ ਸਕਦਾ ਹੈ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਤੇ ਡਿਫਰੈਂਟ ਜਿਹਾ ਡਿਜ਼ਾਈਨ ਆ ਤੁਹਾਡੇ ਲਈ, ਹਨਾ?
ਜੀ।
ਤੇ ਆਹ ਵੀ ਤੁਸੀਂ ਨਾਲ ਬਹੁਤ ਸਾਰੇ ਡਿਜ਼ਾਈਨ ਦੇਖ ਸਕਦੇ ਹੋ। ਬਾਕੀ ਵੀਰ ਹੋਰਾਂ ਨੇ ਦੱਸਿਆ ਵੀ 2-3 ਹਜ਼ਾਰ ਡਿਜ਼ਾਈਨ ਆ ਜਿਹੜਾ ਸਾਡੇ ਕੋਲ ਹੁੰਦਾ ਹੀ ਆ।
ਜੀ, ਇਸ ਤਰ੍ਹਾਂ ਪ੍ਰੋਪਰ ਵਰਕ ਜਿਵੇਂ ਤੁਸੀਂ ਦੇਖਿਆ ਅੱਗੇ ਕੀਤਾ ਹੋਇਆ, ਇਸ ਤਰ੍ਹਾਂ ਹੀ ਪਿੱਛੇ ਵੀ ਪ੍ਰੋਪਰ ਵਰਕ ਕੀਤਾ ਹੋਊਗਾ। ਨਹੀਂ ਕੀ ਹੁੰਦਾ, ਪਿੱਛੇ ਜ਼ਿਆਦਾਤਰ ਜਾਲੀ ਖਾਲੀ ਛੱਡ ਦਿੱਤੀ ਜਾਂਦੀ ਹੈ, ਇੱਕ ਸਾਈਡ ਤੇ ਡਿਜ਼ਾਈਨ ਦਿਖਦਾ ਹੁੰਦਾ ਤੇ ਦੂਸਰੇ ਸਾਈਡ ਤੇ ਡਿਜ਼ਾਈਨ ਨਹੀਂ ਦਿਖਦਾ।
ਹਾਂਜੀ। ਹਾਂਜੀ।
ਜਿਹੜੇ ਸਾਡੇ ਵਾਲੇ ਡਿਜ਼ਾਈਨ ਹੋਣਗੇ ਉਹ ਤੁਹਾਨੂੰ ਬੈਕ ਸਾਈਡ ਤੇ ਵੀ ਨਜ਼ਰ ਆਉਣਗੇ।
ਵੀਡੀਓ ਨੂੰ ਸ਼ੇਅਰ ਕਰੀ ਚੱਲਿਓ। ਵੀਰ ਹੋਰਾਂ ਨੇ ਸ਼ੇਅਰ ਵਾਲਿਆਂ ਵਾਸਤੇ ਬਹੁਤ ਖਾਸ ਆਫਰ ਰੱਖਿਆ ਹੋਇਆ। ਵੀਰ ਜੀ ਦੱਸੋ ਕਿਰਾ ਸ਼ੇਅਰ ਵਾਲਿਆਂ ਵਾਸਤੇ।
ਸ਼ੇਅਰ ਵਾਲਿਆਂ ਵਾਸਤੇ ਇਹ ਆਫਰ ਹੈ ਜੀ, ਜਿਹੜਾ ਸਾਡੇ ਤੋਂ ਦਰਵਾਜ਼ੇ ਲੈਣ ਆਏਗਾ 5% ਦਾ ਕੈਸ਼ ਡਿਸਕਾਊਂਟ ਦਿੱਤਾ ਜਾਏਗਾ ਜੀ। ਬਾਕੀ ਡਿਲੀਵਰੀ ਦੇ ਵਿੱਚ ਵੀ ਉਹਦੀ ਹੈਲਪ ਕੀਤੀ ਜਾਏਗੀ, 50% ਡਿਲੀਵਰੀ ਸਾਡੇ ਵੱਲੋਂ ਹੋਏਗੀ।
ਦੂਸਰਾ, ਜਿਹੜਾ ਬੰਦਾ ਦਰਵਾਜ਼ਾ ਨਹੀਂ ਵੀ ਲੈਣਾ ਚਾਹੁੰਦਾ, ਅਸੀਂ ਉਹਦੇ ਲਈ ਵੀ ਖਾਸ ਆਫਰ ਲੈ ਕੇ ਆਏ ਹਾਂ। ਪਹਿਲੇ 10 ਕਸਟਮਰ ਜੋ ਮੈਕਸਿਮਮ ਸ਼ੇਅਰਿੰਗ ਕਰਨਗੇ ਔਰ ਮੈਨੂੰ ਸਕਰੀਨਸ਼ਾਟ ਸੈਂਡ ਕਰਨਗੇ, ਉਹਨਾਂ ਲਈ ਕੈਸ਼ ਪ੍ਰਾਈਜ਼ ਨੇ ਜੀ 50,000 ਰੁਪਏ ਤੱਕ ਦੇ।
50,000 ਤੱਕ ਦੇ?
ਜੀ, 50,000 ਰੁਪਏ ਕੈਸ਼ ਪ੍ਰਾਈਜ਼ ਦਵਾਂਗੇ ਔਰ ਆਉਣ ਵਾਲੀ ਵੀਡੀਓ ਦੇ ਵਿੱਚ ਉਹ ਦੱਸਾਂਗੇ ਵੀ ਕਿਹੜੇ ਬੰਦਿਆਂ ਨੇ ਜਿੱਤੇ ਤੇ ਉਹਨਾਂ ਦੀ ਕੋਸ਼ਿਸ਼ ਕਰਾਂਗੇ, ਜੇ ਉਹਨਾਂ ਕੋਲ ਟਾਈਮ ਹੋਇਆ ਤਾਂ ਆਪਾਂ ਨੂੰ ਵੀਡੀਓ 'ਚ ਵੀ ਦਿਖਾਵਾਂਗੇ।
ਬਿਲਕੁਲ ਦੋਸਤੋ, ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਹੁਣ ਤੁਸੀਂ ਸ਼ੇਅਰ ਕਰਕੇ ਵੀ ਘਰ ਬੈਠੇ 5000 ਤੱਕ ਦਾ ਜਿਹੜਾ ਇਨਾਮ ਆ, ਉਹ ਜਿੱਤ ਸਕਦੇ ਹੋਗੇ।
ਜੀ, ਮੈਂ ਨੰਬਰ ਇੱਕ ਵਾਰੀ ਫਿਰ ਬੋਲ ਦਿੰਦਾ, ਜਿਹਦੇ ਵਿੱਚ ਤੁਸੀਂ ਆਪਣਾ ਸਕਰੀਨਸ਼ਾਟ ਭੇਜਣਾ ਹੈ, 98782 90778, 98782 90778, 9878290778। ਇਸ ਤੇ ਮੈਨੂੰ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜੋ ਤੇ ਆਪਣਾ ਇਨਾਮ ਕੈਸ਼ ਦੇ ਵਿੱਚ ਮੇਰੇ ਤੋਂ ਲੈ ਕੇ ਜਾਓ।
ਬਿਲਕੁਲ ਦੋਸਤੋ, ਮੈਨੂੰ ਲੱਗਦਾ ਕੈਸ਼ ਦੇ ਵਿੱਚ ਪਹਿਲੀ ਵਾਰੀ ਇਨਾਮ ਮਿਲਣ ਲੱਗਿਆ ਵੀਰ ਹੋਰਾਂ ਵੱਲੋਂ, ਅਦਰਵਾਈਜ਼ ਕੋਈ ਗਿਫਟ ਤਾਂ ਆਪਾਂ ਪਹਿਲਾਂ ਵੀ ਬਹੁਤ ਵਾਰੀ ਤੁਹਾਨੂੰ ਦਵਾਏ ਵੀ ਨੇ।